Norway ਦੇ ਵਿੱਚ ਨਿਊ ਦਿੱਲੀ ਰੈਸਟੋਰੈਂਟ, ਜਿਸ ਦੀ ਧੱਕ ਹੁਣ ਪੂਰੀ ਦੁਨੀਆ ਤੇ ਇਸ ਕਰਕੇ ਪਈ ਹੈ ਕਿਉਂਕਿ ਉਸ ਪਿੱਛੇ ਖੜਾ ਕੌਣ ਹੈ? ਪੰਜਾਬੀ ਪਰਿਵਾਰ। ਮੇਰੇ ਨਾਲ ਇਹ ਪਰਿਵਾਰਕ ਮੈਂਬਰ ਬੈਠੇ ਨੇ ਜਿਨ੍ਹਾਂ ਦਾ ਰੈਸਟੋਰੈਂਟ, ਇਹ ਬਜ਼ੁਰਗ ਜਿਹੜੇ ਜਿਨ੍ਹਾਂ ਨੇ ਉੱਥੇ ਬੂਟਾ ਲਾਇਆ, ਉਹ ਰੈਸਟੋਰੈਂਟ ਚਲਾਉਣ ਦੀ ਕੋਸ਼ਿਸ਼ ਕੀਤੀ ਸਾਦੇ ਢੰਗ ਦੇ ਨਾਲ, ਫਿਰ ਉਹਨਾਂ ਦੀ ਅਗਲੀ ਪੀੜ੍ਹੀ ਵੀ ਇਸ ਕੰਮ ਦੇ ਵਿੱਚ ਸ਼ਮੂਲੀਅਤ ਕਰਦੀ ਹੈ ਤੇ ਅੱਜ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਕਿਸ ਕੰਮ ਕਰਕੇ? ਇਹਨਾਂ ਦੇ ਸਾਫ਼ ਸੁਥਰੇ ਕੰਮ ਕਰਕੇ। ਨਿਊ ਦਿੱਲੀ ਰੈਸਟੋਰੈਂਟ Norway ਦੇ ਵਿੱਚ ਤੇ ਪੰਜਾਬੀ ਇਹ ਇਕੱਲਾ ਪਰਿਵਾਰ ਹੈ ਜਿਨ੍ਹਾਂ ਨੂੰ ਇਸ ਸਨਮਾਨ ਦਾ ਹਿੱਸਾ ਬਣਾਇਆ ਗਿਆ। ਇਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ, ਇਹ ਰੈਸਟੋਰੈਂਟ ਕਿੱਥੋਂ ਸ਼ੁਰੂ ਹੋਇਆ ਤੇ ਅੱਜ ਕਿੱਥੇ ਜਾ ਕੇ ਪਹੁੰਚਿਆ। ਭਾਜੀ, ਸਭ ਤੋਂ ਪਹਿਲਾਂ ਤੇ ਇਸ ਸਨਮਾਨ ਦੇ ਲਈ ਔਰ ਪੰਜਾਬੀਆਂ ਦਾ ਨਾਮ ਰੌਸ਼ਨ ਕਰਨ ਲਈ ਤੁਹਾਨੂੰ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ
ਜੀ, ਮੈਂ ਪਹਿਲਾਂ ਤੁਹਾਡੇ ਤੋਂ ਹੀ ਜਾਣਨਾ ਚਾਹੁੰਦਾ ਕਿ ਤੁਸੀਂ ਜਦੋਂ ਅਗਲੀ ਪੀੜ੍ਹੀ ਨੇ ਸਾਂਭਣਾ ਸੀ ਕੰਮ, ਉਦੋਂ ਪਹਿਲਾਂ ਤੁਹਾਨੂੰ ਸਭ ਕੁਝ ਇਸ ਬਜ਼ੁਰਗ ਜੋੜੀ ਨੇ ਬਣਿਆ ਬਣਾਇਆ ਦਿੱਤਾ?
ਜੀ ਜੀ। ਦੇਖੋ ਜੀ, ਕੁਛ ਤਾਂ ਆ ਜਾਂਦਾ ਬਣਿਆ ਬਣਾਇਆ ਤੇ ਕੁਛ ਤੁਹਾਨੂੰ ਹਾਰਡ ਵਰਕ ਕਰਨੀ ਪੈਂਦੀ ਹੈ ਅਗਲੇ ਪਾਸੇ। ਅਗ- ਤੁਸੀਂ ਕੋਈ ਵੀ ਦੁਨੀਆ ਦੇ ਅਗਲੇ ਪਾਸੇ ਜਾਣਾ ਤਾਂ ਤੁਹਾਨੂੰ ਮਿਹਨਤ ਕਰਨੀ ਪੈਂਦੀ ਹੈ।
ਜੀ ਜੀ
ਹਾਂਜੀ, ਤੋ ਅਸੀਂ ਜਿਹੜਾ ਇਹਨਾਂ ਦਾ ਬਣਿਆ ਸੀ ਉਹਨੂੰ ਹੋਰ ਅੱਗੇ ਵਧਾਇਆ।
ਜੀ ਜੀ।
ਹਾਂਜੀ।
ਤਾਂ ਤੁਸੀਂ ਮੈਨੂੰ ਇਹ ਦੱਸੋ ਪਹਿਲਾਂ ਕਿ ਜਿਹੜਾ ਨਿਊ ਦਿੱਲੀ ਰੈਸਟੋਰੈਂਟ ਹੈ, ਇਹ ਪਹਿਲੀ ਵਾਰੀ ਕਦੋਂ ਖੋਲ੍ਹਿਆ ਗਿਆ ਤੇ Norway ਦੇ ਵਿੱਚ ਹੀ ਸਟਾਰਟ ਕੀਤਾ ਕਿ ਪਹਿਲਾਂ ਪੰਜਾਬ 'ਚ ਵੀ ਇਹ ਕੰਮ ਸੀ?
ਨਹੀਂ ਨਹੀਂ, ਇਹ Norway ਵਿੱਚ ਹੀ ਅਸੀਂ ਸਟਾਰਟ ਕੀਤਾ। ਇਹ ਉੱਨੀ ਸੌ ਨੱਬੇ ਦੇ ਵਿੱਚ ਸਾਰੇ ਸਾਡੇ ਸਾਰੇ ਪਰਿਵਾਰ ਨੇ ਮਿਲ ਕੇ ਖੋਲ੍ਹਿਆ ਸੀ।
ਜੀ
ਉਹਦੇ ਵਿੱਚ ਵੱਡੇ ਬ੍ਰਦਰ ਦੋਨੋਂ, ਮੈਂ, ਮੰਮਾ ਪਾਪਾ ਸਾਰੇ ਸੀ।
ਜੀ ਜੀ।
ਹਾਂਜੀ
ਤਾਂ ਫਿਰ ਇਹਦੀ ਸ਼ੁਰੂਆਤ ਆ ਜਿਹੜੀ ਉੱਨੀ ਸੌ ਨੱਬੇ ਤੋਂ ਹੁੰਦੀ Norway 'ਚ ਸਿੱਧਾ।
ਹਾਂਜੀ ਹਾਂਜੀ, ਉੱਨੀ ਸੌ ਨੱਬੇ ਤੋਂ ਸ਼ੁਰੂ ਹੋਈ ਸੀ, ਲੇਕਿਨ ਪਿਛਲੇ ਛੇ ਸੱਤ ਸਾਲ ਤੋਂ ਮੈਂ ਇਹਨੂੰ ਹੈਂਡ ਓਵਰ ਕਰ ਟੇਕ ਓਵਰ ਕੀਤਾ ਹੋਇਆ।
ਹੂੰ। ਅੱਛਾ ਅੱਛਾ। ਜੀ ਜੀ।
ਹਾਂਜੀ।
ਤੇ ਜਦੋਂ ਤੁਸੀਂ ਇਹਨੂੰ ਕੰਮ ਨੂੰ ਸਾਂਭਦੇ ਹੋ, ਉਦੋਂ ਪਹਿਲਾਂ ਇੱਕ ਲੰਮਾ ਸਫ਼ਰ ਹੈ, ਕਈ ਸਾਲ ਲੱਗ ਗਏ ਅਚੀਵਮੈਂਟ ਪ੍ਰਾਪਤ ਕਰਦਿਆਂ ਨੂੰ, ਤੇ ਜਦੋਂ ਅੱਜ ਤੁਹਾਨੂੰ ਸੈਂਟਰ ਦੀ ਮਿਨਿਸਟਰੀ ਬੁਲਾਉਂਦੀ ਹੈ, ਉੱਥੇ ਸਨਮਾਨ ਕਰਦੀ ਹੈ, ਤੇ ਉਹ ਕਿਹੜੇ ਸਨਮਾਨ ਦੇ ਨਾਲ ਤੁਹਾਨੂੰ ਨਵਾਜਿਆ ਗਿਆ?
ਅੱਜ ਸਾਨੂੰ ਅੰਨਾਪੂਰਨਾ ਰਿਵਾਰਡ ਜਿਹੜਾ ਮਿਲਿਆ ਹੈਗਾ, ਜਿਹੜਾ ਇਹ ਹਿੰਦੁਸਤਾਨ ਦਾ ਫੂਡ ਦਾ ਸਭ ਤੋਂ ਵੱਡਾ ਰਿਵਾਰਡ ਹੈਗਾ ਆ।
ਜੀ।
ਇਹ ਫੋਰਨਰ ਵਾਸਤੇ ਜਿਹੜੇ ਪੰਜ ਦੁਨੀਆ ਦੇ ਟੌਪ ਰੈਸਟੋਰੈਂਟ ਚੁਣੇ ਜਾਂਦੇ ਨੇ, ਉਹਨਾਂ ਦੇ ਵਿੱਚੋਂ ਇੱਕ ਇਸ ਵਾਰੀ ਇੱਕ ਨਿਊ ਦਿੱਲੀ ਰੈਸਟੋਰੈਂਟ ਓਸਲੋ ਜਿਹੜਾ ਚੁਣਿਆ ਗਿਆ।
ਹੂੰ। ਜੀ ਜੀ।
ਹਾਂਜੀ।
ਤੇ ਜਦੋਂ ਇਹ ਅਚੀਵਮੈਂਟ ਹੁੰਦੀ ਹੈ, ਜਾਂ ਤੁਹਾਨੂੰ ਕਾਲ ਆਉਂਦੀ ਹੈ ਜਾਂ ਤੁਹਾਨੂੰ ਚਿੱਠੀ ਪੱਤਰ ਮਿਲਦਾ ਕਿ ਤੁਸੀਂ ਇਸ ਸਨਮਾਨ ਦੇ ਹੱਕਦਾਰ ਹੋ, ਤੇ ਸਾਰੇ ਪਰਿਵਾਰ ਨੂੰ ਤੁਸੀਂ ਦੱਸਿਆ ਜਦੋਂ, ਤੇ ਕਿਹੋ ਜਿਹਾ ਮਾਹੌਲ ਸੀ ਪਰਿਵਾਰ?
ਦੇਖੋ ਜੀ, ਇਹ ਬਹੁਤ ਖੁਸ਼ੀ ਦੀ ਗੱਲ ਆ, ਉਸ ਵਾਹਿਗੁਰੂ ਨੇ ਇਹ ਮਿਹ ਮਿਹਰ ਕੀਤੀ ਪਰਿਵਾਰ ਦੇ ਉੱਤੇ, ਔਰ ਇਹ ਤਾਂ ਖੁਸ਼ੀ ਦੀ ਤਾਂ ਮੈਂ ਬਿਆਨ ਹੀ ਨਹੀਂ ਕਰ ਸਕਦਾ।
ਜੀ ਜੀ ਜੀ
ਹਾਂਜੀ, ਕਿੰਨੀ ਖੁਸ਼ੀ ਹੋਈ ਸੀ ਸਾਨੂੰ।
ਜੀ ਜੀ ਜੀ।
ਹਾਂਜੀ।
ਤਾਂ ਬਜ਼ੁਰਗੋ, ਮੈਂ ਹੁਣ ਤੁਹਾਡੇ ਤੋਂ ਜਾਣਨਾ ਚਾਹੁੰਦਾ, ਕਿਉਂਕਿ ਬੱਚੇ ਆ, ਜਦੋਂ ਤੁਸੀਂ ਬੱਚਿਆਂ ਨੂੰ ਕੁਛ ਬਣਾ ਕੇ ਦਿੰਦੇ ਹੋ ਤੇ ਅੱਗੇ ਬੱਚੇ ਮਿਹਨਤੀ ਨਿਕਲਣ ਤੇ ਫਿਰ ਸੋਨੇ ਤੇ ਸੁਹਾਗਾ ਹੋ ਜਾਂਦਾ। ਪਰ ਜਦੋਂ ਤੁਸੀਂ ਜਾਂਦੇ ਹੋ ਪੰਜਾਬ ਦੀ ਧਰਤੀ ਛੱਡ ਕੇ Norway ਵਾਲੇ ਪਾਸੇ, ਉਦੋਂ ਮਨ ਵਿੱਚ ਇਹੀ ਖਿਆਲ ਸੀ ਕਿ ਇਸ ਤਰ੍ਹਾਂ ਦੀ ਅਚੀਵਮੈਂਟ ਕਰਨੀ ਹੈ, ਜਾਂ ਉਦੋਂ ਬਸ ਸਾਦੇਪੁਣ ਦੇ ਵਿੱਚ ਚਲੇ ਗਏ, ਬਸ ਪਤਾ ਨਹੀਂ ਸੀ?
ਚੱਲ ਤੁਹਾਨੂੰ ਚੱਲ ਗਿਆ ਸੀ, ਪਰ ਉੱਥੇ ਜਾ ਕੇ ਇਹ ਇਹ ਉਸ ਵਾਹਿਗੁਰੂ ਨੇ ਇਸ ਇਸ ਰਸਤੇ ਤੇ ਸਾਨੂੰ ਲਾ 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 ਲਿਆ।
ਜੀ
ਉਸ ਨੇ ਤੋਂ ਅੱਗੇ ਤੋਂ ਅੱਗੇ ਮਿਹਨਤ ਕਰਦੇ ਗਏ, ਕਰਦੇ ਗਏ, ਜਿਹਦਾ ਫਲ ਅੱਜ ਮਿਲ ਗਿਆ ਸਾਨੂੰ।
ਜੀ ਜੀ। ਤੇ ਪੰਜਾਬ ਦੇ ਤੁਸੀਂ ਕਿਹੜੇ ਜ਼ਿਲ੍ਹੇ ਤੇ ਕਿਹੜੇ ਪਿੰਡ ਨੂੰ ਬਿਲੋਂਗ ਕਰਦੇ?
ਜ਼ਿਲ੍ਹਾ ਕਪੂਰਥਲਾ, ਪਿੰਡ ਨੂਰਪੁਰ ਜੱਟਾਂ, ਵੱਡਾ ਪਰਿਵਾਰ ਅਸੀਂ ਹਾਂ ਜੀ।
ਅੱਛਾ। ਜੀ ਜੀ।
ਹਾਂਜੀ।
ਤੇ ਤੁਸੀਂ ਜਦੋਂ ਗਏ ਸੀ, ਇਕੱਲੇ ਪਰਿਵਾਰ ਦੇ ਜੀ ਗਏ ਸੀ ਜਾਂ ਸਾਰਾ ਪਰਿਵਾਰ?
ਮੈਂ ਇਕੱਲਾ ਗਿਆ ਸੀ ਪਹਿਲਾਂ।
ਜੀ ਜੀ।
ਹਾਂਜੀ।
ਤਾਂ ਕਿੰਨੇ ਸਾਲ ਉੱਥੇ ਮਿਹਨਤ ਕਰਨੀ ਪਈ ਤੇ ਉਦੋਂ ਬਾਅਦ ਪਰਿਵਾਰ ਸੱਦਿਆ ਤੁਸੀਂ?
ਪਰਿਵਾਰ ਤੇ ਬੇਟਾ ਮੇਰੇ ਤੇ ਇੱਕ ਬ੍ਰਦਰ ਮੇਰਾ ਤੇ ਪਚਾਨਵੇਂ ਚਲੇ ਗਿਆ ਸੀਗੇ, ਅੱਸੀ ਪਚਾਸੀ, ਉੱਨੀ ਸੌ ਪਚਾਸੀ ਚਲੇ ਗਿਆ ਸੀਗੇ ਤੇ ਬਾਅਦ ਬਾਅਦ ਵਿੱਚ ਇਹ ਇਹ ਛਿਆਸੀ
ਜੀ ਜੀ
ਸਤਾਸੀ।
ਸਤਾਸੀ ਚ ਬਾਕੀ ਪਰਿਵਾਰ ਗਿਆ ਨੇ।
ਜੀ ਜੀ।
ਹਾਂਜੀ। ਉਸ ਤੋਂ ਬਾਅਦ ਸਾਰੇ ਪਰਿਵਾਰ ਨੇ ਮਿਲ ਕੇ ਮਿਹਨਤ ਕੀਤੀ ਹੈ, ਜਿਹਦਾ ਫਲ।
ਜਦੋਂ ਤੁਸੀਂ ਇਕੱਲੇ ਸੀ ਉਦੋਂ ਕੋਈ ਹੋਰ ਕੰਮ ਪਹਿਲਾਂ ਕੀਤਾ ਜਾ ਕੇ ਜਾਂ ਸਿਰਫ ਕੀਤਾ ਹੀ ਇੱਥੇ?
ਨਹੀਂ, ਮੈਂ ਰੈਸਟੋਰੈਂਟ ਰੈਸਟੋਰੈਂਟ ਸਭ ਤੋਂ ਪਹਿਲਾਂ
ਅੱਛਾ ਅੱਛਾ। ਉਹਦਾ ਤਜਰਬਾ ਸੀਗਾ ਤੁਹਾਡੇ ਕੋਲ ਪੰਜਾਬ 'ਚ ਪਹਿਲਾਂ?
ਹੈ ਥੋੜ੍ਹਾ ਬਹੁਤਾ ਜ਼ਿਆਦਾ ਨਹੀਂ ਸੀ, ਪਰ ਫਿਰ ਸ- ਮ- ਜਿਹੜੀ ਮ- ਕਹਿੰਦੇ ਰਸਤਾ ਲੱਭੇਗਾ, ਮਿਹਨਤ ਕਰਨ ਦਾ ਕੋਈ ਫਲ ਤਾਂ ਮਿਲਣਾ ਹੀ ਆ।
ਜੀ
ਜਦੋਂ ਕੁਝ ਖਾਣ ਨੂੰ ਨਾ ਮਿਲੇ ਤਾਂ ਫਿਰ ਕੋਈ ਰਸਤਾ ਲੱਭਣਾ ਪਵੇਗਾ ਨਾ।
ਜੀ ਜੀ ਜੀ।
ਹਾਂਜੀ, ਇਹ ਕੰਮ।
ਬੇਬੇ ਜੀ, ਪੰਜਾਬ ਦਾ ਕਲਚਰ ਹੈ ਕਿ ਬੀਬੀਆਂ ਦੇ ਸਿਰ ਤੇ ਘਰ ਚੱਲਦੇ ਆ, ਬੰਦਿਆਂ ਨੇ ਬਾਹਰ ਦੇ ਕਹਿੰਦੇ ਕੰਮ ਜ਼ਿਆਦਾ ਵਿਹਾਰ ਕਾਰੋਬਾਰ ਸਾਂਭਣੇ ਹੁੰਦੇ ਆ, ਪਰ ਤੁਸੀਂ ਇਸ ਪਰਿਵਾਰ ਦਾ ਜਿਹੜਾ ਹਿੱਸਾ ਬਣੇ ਹੋ, ਜਦੋਂ ਇਸ ਕੰਮ ਨੂੰ ਤੋਰਨ ਦੇ ਲਈ ਸਹਿਯੋਗ ਦਿੱਤਾ, ਤੁਹਾਡੇ ਮਨ 'ਚ ਖਿਆਲ ਕੀ ਸੀ? ਪਤਾ ਸੀ ਕਿ ਆਹ ਸਭ ਕੁਝ ਮਿਲੂਗਾ?
ਵਾਹਿਗੁਰੂ ਦੀ ਕਿਰਪਾ ਹੋਈ ਆ, ਪਰਮਾਤਮਾ ਨੇ ਬੱਚੇ ਨੇ ਸਿਰ ਉੱਚਾ ਕੀਤਾ ਸਾਡਾ।
ਜੀ ਜੀ ਜੀ
ਮੈਂ ਬਹੁਤ ਖੁਸ਼ ਹਾਂ, ਤੁਹਾਨੂੰ ਸਾਰਿਆਂ ਦਾ ਧੰਨਵਾਦ ਕਰਦੀ ਹਾਂ।
ਜੀ
ਪਰਮਾਤਮਾ ਚੜ੍ਹਦੀ ਕਲਾ 'ਚ ਇਹਨਾਂ ਨੂੰ ਰੱਖੇ।
ਜੀ।
ਬੱਚੇ ਬਹੁਤ ਅੱਛੇ ਆ।
ਤੁਹਾਡੀ ਨਿਮਰਤਾ ਦਿਖ ਰਹੀ ਹੈ ਕਿ ਤੁਸੀਂ ਇੰਨੀ ਵੱਡੀ ਅਚੀਵਮੈਂਟ ਕਰਨ ਤੋਂ ਬਾਅਦ ਵੀ ਬੜੇ ਸਾਦੇਪਣ 'ਚ ਬੈਠੇ ਹੋ, ਮੀਡੀਆ ਨਾਲ ਗੱਲਾਂ ਕੀਤੀਆਂ। ਤੇ ਮੈਂ ਤੁਹਾਡੇ ਤੋਂ ਜਾਣਨਾ, ਤੁਹਾਡਾ ਜਦੋਂ ਰੈਸਟੋਰੈਂਟ ਚੱਲਦਾ ਹੈ, ਗੋਰਿਆਂ ਨੇ ਤੇ ਖਾਣਾ ਪਸੰਦ ਕੀਤਾ, ਤੁਹਾਡਾ ਆਪਦਾ ਖਾਣਾ ਕਿਹੜਾ ਰੈਸਟੋਰੈਂਟ ਤੇ ਪਸੰਦ ਸੀ ਵੀ ਤੁਸੀਂ ਬੜਾ ਚਾਅ ਨਾਲ ਖਾਂਦੇ?
ਮੈਂ ਮੈਨੂੰ ਸਾਰੇ ਖਾਣੇ ਪਸੰਦ ਆ।
ਜੀ ਜੀ। ਤੇ ਤੁਸੀਂ ਖੁਦ ਵੀ ਕੋਈ ਆਪਣੇ ਹੱਥੀਂ ਤਿਆਰ ਕਰਕੇ ਰੈਸਟੋਰੈਂਟ 'ਚ?
ਤੇ ਹਾਂਜੀ, ਤਿਆਰ ਕਰਦੇ ਸੀਗੇ।
ਜੀ ਜੀ।
ਨਾਲ ਨਾਲ ਜੋ ਛੋਟੇ ਸੀਗੇ, ਨਾਲ ਫਿਰ ਸਾਥ ਦੇਣਾ ਪੈਂਦਾ ਸੀਗਾ।
ਹਾਂਜੀ। ਜੀ ਜੀ। ਕਿਉਂਕਿ ਬੀਬੀਆਂ ਦੇ ਸਿਰ ਤੇ ਜ਼ਿੰਮੇਵਾਰੀਆਂ ਕਈ ਹੁੰਦੀਆਂ ਪਰਿਵਾਰ ਦੀਆਂ, ਬੱਚੇ ਪੜ੍ਹਾਉਣੇ ਆ, ਉਹਨਾਂ ਨੂੰ ਵੱਡੇ ਕਰਨਾ, ਪਾਲਣਾ ਪੋਸ਼ਣਾ, ਇੱਕ ਉਹ ਜ਼ਿੰਮੇਵਾਰੀ ਫਿਰ ਘਰ ਚਲਾਉਣ ਦੀ।
ਬਾਕੀ ਅਸੀਂ ਜਦੋਂ ਦੇ ਗਏ ਆ, ਵਿਸਾਖੀ ਆਉਂਦੀ ਆ, ਸੇਵਾ ਇਹ ਕਰਦਾ ਆ।
ਜੀ। ਹਾਂਜੀ। ਅੱਛਾ ਜੀ।
ਹਾਂਜੀ, ਤੇ ਬਹੁਤ ਖੁਸ਼ ਆ ਸਾਰੇ।
ਜੀ। ਤੇ ਜਦੋਂ ਨਿਊ ਦਿੱਲੀ ਦੇ ਵਿੱਚ ਬੁਲਾ ਕੇ ਤੁਹਾਨੂੰ ਸਨਮਾਨ ਦਿੱਤਾ ਗਿਆ, ਉੱਥੇ ਦਾ ਕਿਵੇਂ ਸੀ ਜਦੋਂ ਸਾਰੇ ਮਿਲੇ ਤੁਹਾਨੂੰ ਆ ਕੇ ਸਤਿਕਾਰ ਨਾਲ ਵੇਖਦੇ ਸੀ ਕਿ ਇਹਨਾਂ ਨੇ ਚਲੋ ਨਾਂ ਰੌਸ਼ਨ ਕੀਤਾ ਸਾਡਾ?
ਬਹੁਤ ਖੁਸ਼ ਸੀਗੀ ਮੈਂ, ਬਹੁਤ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਸੀਗੀ।
ਜੀ
ਵਾਹਿਗੁਰੂ ਨੇ ਇੱਥੋਂ ਚੱਕ ਕੇ ਉੱਤੇ ਕਰ ਦਿੱਤਾ ਆ।
ਜੀ ਜੀ। ਕਿਉਂਕਿ ਬੜੇ ਨੌਜਵਾਨ ਮੁੰਡੇ ਕੁੜੀਆਂ ਹੋਣਗੇ ਸਾਡੀ ਉਮਰ ਦੇ ਜਾਂ ਛੋਟੇ ਵੀ, ਜਿਨ੍ਹਾਂ ਨੇ ਹਾਲੇ ਬਾਹਰ ਵਿਦੇਸ਼ਾਂ 'ਚ ਮਿਹਨਤ ਕਰਕੇ ਆਪਣੇ ਘਰ ਭਰਨੇ ਆ, ਹੋਰ ਬਹੁਤ ਕੁਝ ਮਾਪਿਆਂ ਲਈ ਬਣਾਉਣਾ ਹੈ, ਉਹਨਾਂ ਨੂੰ ਬੜੀਆਂ ਕਠਿਨਾਈਆਂ ਅੱਜ ਕੱਲ੍ਹ ਆਉਂਦੀਆਂ। ਉਹ ਵੇਲਾ ਸੌਖਾ ਸੀ ਕਿ ਅੱਜ ਵੀ ਸੌਖਾ ਹੈ ਜੇ ਕੋਈ ਕਰੇ ਤਾਂ ਮਿਹਨਤ?
ਉਹ ਵੇਲਾ ਵੀ ਸੌਖਾ ਸੀਗਾ, ਮਿਹਨਤ ਕਰਕੇ ਬਹੁਤ ਕੁਛ ਬਣਾ ਲਿਆ, ਪਰਮਾਤਮਾ ਨੇ ਬਹੁਤ ਕੁਛ ਦਿੱਤਾ ਹੈ, ਲੱਖ ਲੱਖ ਉਹਦਾ ਸ਼ੁਕਰ ਆ।
ਜੀ।
ਬਹੁਤ ਵਾਹਿਗੁਰੂ ਨੇ ਦਿੱਤਾ ਆ, ਸੌਖੇ ਆ ਬਹੁਤ।
ਜੀ ਜੀ ਜੀ।
ਪਹਿਲਾਂ ਵੀ ਜਾ ਕੇ ਮਿਹਨਤ ਕੀਤੀ ਆ। ਬੱਚਿਆਂ ਨੇ ਸਕੂਲ ਜਾਂਦੇ ਸੀ, ਬੱਸ 'ਤੇ ਲੈ ਕੇ ਸਿੱਧੇ ਰੈਸਟੋਰੈਂਟ ਆ ਜਾਂਦੇ ਸੀਗੇ।
ਜੀ
ਬੱਸ 'ਤੇ ਰੱਖ ਕੇ ਪਿੱਛੇ ਨਾਲ ਹੀ ਸਾਥ ਦਿੰਦੇ ਸੀਗੇ।
ਜੀ ਜੀ। ਜਿਵੇਂ ਇਹਨਾਂ ਨੇ ਜੀ ਬੇਬੇ ਬਾਪੂ ਹੋਰਾਂ ਨੇ ਦੱਸਿਆ ਕਿ ਤੁਹਾਡੇ ਬੱਚ- ਜਦੋਂ ਬੱਚੇ ਸਕੂਲ ਜਾਂ ਬਸਤਾ ਲੈ ਕੇ ਸਿੱਧਾ ਉੱਥੇ ਆਉਣਾ, ਉਹ ਸਾਰੀਆਂ ਗੱਲਾਂ ਚੇਤਿਆਂ 'ਚ ਤਾਂ ਚੰਗੀ ਤਰ੍ਹਾਂ ਵਸੀਆਂ ਹੋਣੀਆਂ ਕਿ ਕਿੱਥੋਂ ਸ਼ੁਰੂ ਹੋਏ ਸੀ, ਅੱਜ ਕਿੱਥੇ ਪਹੁੰਚ ਗਏ।
ਨਹੀਂ, ਉਹ ਉਹ ਚੀਜ਼ਾਂ ਸਾਰੀਆਂ ਵਸੀਆਂ ਹੋਈਆਂ ਦਿਲ 'ਚ, ਉਹ ਨਹੀਂ ਅਸੀਂ ਭੁੱਲ ਸਕਦੇ। ਕੋਈ ਬੰਦਾ ਆਪਣਾ ਜਿਹੜਾ ਪਿਛੋਕੜ, ਜੇ ਅਸੀਂ ਆਪਣਾ ਭੁੱਲ ਗਏ ਤਾਂ ਸਭ ਕੁਝ ਭੁੱਲ ਗਏ।
ਜੀ ਜੀ
ਜੇ ਪਿਛੋਕੜ ਆਪਾਂ ਯਾਦ ਰੱਖਾਂਗੇ ਤਾਂ ਆਪਾਂ ਤਰੱਕੀ ਕਰ ਸਕਦੇ ਹਾਂ।
ਜੀ।
ਹਾਂਜੀ।
ਇਹ ਤੁਹਾਨੂੰ ਗੱਲਾਂ ਉੱਥੇ ਜਾ ਕੇ ਅਹਿਸਾਸ ਹੋਈਆਂ ਜਾਂ ਸ਼ੁਰੂ ਤੋਂ ਹੀ ਬ- ਮਾਪਿਆਂ ਤੋਂ ਮਿਲ ਰਿਹਾ ਸੀ ਸਾਰਾ ਗਿਆਨ?
ਨਹੀਂ, ਦੇਖੋ, ਇੱਥੇ ਜਿਹੜਾ ਆਪਣੇ ਜ਼ਿਮੀਂਦਾਰ ਪਰਿਵਾਰਾਂ 'ਚ ਹੁੰਦਾ ਹੈ, ਦਾਦੀ ਬਾਬੇ ਵੱਲੋਂ, ਮਾਂ ਬਾਪ ਵੱਲੋਂ ਤੁਹਾਨੂੰ ਦਿੱਤਾ ਜਾਂ ਦੱਸਿਆ ਜਾਂਦਾ ਵੀ ਆਪ ਤੁਸੀਂ ਆਪਣੇ ਹੱਥਾਂ ਨਾਲ ਆਪਣੀਆਂ ਇਹ ਚੀਜ਼ਾਂ ਜਿਹੜੀਆਂ ਤੁਹਾਡੇ ਵਾਸਤੇ ਜ਼ਰੂਰੀ ਨੇ।
ਹਾਂਜੀ। ਜੜ੍ਹਾਂ ਨਹੀਂ ਛੱਡਦੀਆਂ। ਹੂੰ
ਹਾਂਜੀ, ਮਿਹਨਤ ਕਰੋਗੇ ਤਾਂ ਤੁਹਾਨੂੰ ਫਲ ਜ਼ਰੂਰ ਮਿਲੂਗਾ।
ਹੂੰ
ਹਾਰਡ ਵਰਕ ਜਿਹੜਾ ਉਹ ਕਿਸੇ ਨਾ ਕਿਸੇ ਦਿਨ ਤੁਹਾਡਾ ਰੰਗ ਜ਼ਰੂਰ ਲਿਆਉਂਦਾ। ਟਾਈਮ ਲੱਗਦਾ ਹੈ ਹਰ ਇੱਕ ਚੀਜ਼ ਨੂੰ। ਆਪਾਂ ਨੂੰ ਸੁਪਨੇ ਸੁਪਨੇ ਦੇਖਣੀ ਮਾੜੀ ਗੱਲ ਨਹੀਂ ਹੈਗੀ।
ਜੀ
ਹਾਂਜੀ, ਸੁਪਨਾ ਵੱਡਾ ਦੇਖਣਾ ਚਾਹੀਦਾ ਮੈਂ ਕਹਿੰਦਾ।
ਜੀ ਜੀ।
ਹਾਂਜੀ।
ਪੰਜਾਬੀਆਂ ਦੀ ਖੂਬੀ ਰਹੀ ਹੈ ਕਿ ਦੁਨੀਆ 'ਚ ਜਿਸ ਵੀ ਕੋਨੇ ਵੱਲ ਨੂੰ ਮੂੰਹ ਉਹਨਾਂ ਨੇ ਕੀਤਾ ਹੈ, ਉੱਥੇ ਤਾਂ ਮਿਹਨਤਾਂ ਕਰਕੇ ਨਾਮ ਕਮਾਇਆ, ਪਰ ਪੰਜਾਬ 'ਚ ਬੜਾ ਇਨਵੈਸਟ ਕੀਤਾ। ਪੰਜਾਬ 'ਚ ਸਾਨੂੰ ਪਤਾ ਲੱਗਾ ਕਿ ਤੁਸੀਂ ਕਬੱਡੀ ਨੂੰ ਲੈ ਕੇ ਵੀ ਬੜਾ ਪ੍ਰੇਮ ਦਿਖਾਇਆ। ਕਬੱਡੀ ਤੇ ਹੁਣ ਤੱਕ ਤੁਸੀਂ ਕੀ ਕੋਈ ਬਣਾਇਆ ਸੀ, ਕਲੱਬ ਬਣਾਇਆ ਸੀ, ਟੂਰਨਾਮੈਂਟ ਕਰਾਏ, ਉਹ ਕਿਹੜੇ ਆਧਾਰ ਤੇ ਕਰਾਏ ਔਰ ਹੁਣ ਤੱਕ ਕਿੰਨੇ ਕੁ ਪੈਸੇ ਖਰਚੇ ਆ ਕਬੱਡੀ ਟੂਰਨਾਮੈਂਟਾਂ?
ਦੇਖੋ ਜੀ, ਕਬੱਡੀ ਟੂਰਨਾਮੈਂਟ ਤਾਂ ਪੰਦਰਾਂ ਵੀਹ ਸਾਲ ਕਬੱਡੀ ਟੂਰਨਾਮੈਂਟਾਂ ਨਾਲ, ਕਬੱਡੀ ਕਲੱਬਾਂ ਦੇ ਨਾਲ ਜੁੜੇ ਰਹੇ ਹਾਂ।
ਜੀ।
ਹੁਣ ਪਿਛਲੇ ਕੁਛ ਸਾਲਾਂ ਤੋਂ ਪਿੱਛੇ ਹਟ ਗਏ। ਕੁਛ ਚੀਜ਼ਾਂ ਤੁਹਾਨੂੰ ਵੀ ਪਤਾ, ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਇਸ ਇਸ ਸਹੀ ਨਹੀਂ ਹੈਗੇ ਵੀ ਅਸੀਂ ਇਸ ਚੀਜ਼ ਨੂੰ ਹੋਰ ਜ਼ਿਆਦਾ ਵਧਾ ਸਕੀਏ। ਮਨ ਤਾਂ ਕਰਦਾ ਹੈਗਾ ਵੀ ਪੰਜਾਬ ਦੇ ਵਿੱਚ ਕੁਛ ਆ ਕੇ ਕਰੀਏ, ਲੇਕਿਨ ਜੋ ਹਾਲਾਤ ਨੇ ਪੰਜਾਬ ਦੇ ਟੋਟਲ, ਉਹ ਠੀਕ ਨਹੀਂ ਹੈਗੇ।
ਹਾਂ। ਹੂੰ। ਮਤਲਬ ਤੁਸੀਂ ਕਬੱਡੀ ਵਰਗੀ ਖੇਡ ਨੂੰ ਜਿੱਥੇ ਪ੍ਰੇਮ ਕਰਦੇ ਸੀ, ਉੱਥੇ ਪ੍ਰਫੁੱਲਤ ਕਰ ਰਹੇ ਸੀ, ਸਹਿਯੋਗ ਦੇ ਰਹੇ ਸੀ, ਤੁਹਾਨੂੰ ਕਿਹੜੀ ਗੱਲ ਲੱਗੀ ਕਿ ਇਸ ਕਰਮ ਕਰਕੇ ਅਸੀਂ ਇਸ ਪਾਸੇ ਹੁਣ ਕੰਮ ਨਹੀਂ ਕਰ ਸਕਦੇ ਕਬੱਡੀ?
ਦੇਖੋ ਜੀ, ਅੱਜ ਜੋ ਕੁਛ ਪਿਛਲੇ ਸਾਲਾਂ 'ਚ ਹੋਇਆ, ਸਾਰਾ ਕੁਛ ਸਾਰਾ ਕੁਛ ਆਪਾਂ ਹੁਣ ਇਹ ਤੁਹਾਨੂੰ ਵੀ ਪਤਾ ਜੀ, ਉਹ ਇਸ ਚੀਜ਼ ਤੋਂ ਪਿੱਛੇ ਹਟਣਾ ਹੀ ਹੈ।
ਹੂੰ ਹੂੰ। ਮਤਲਬ ਕ੍ਰਾਈਮ ਦੀ ਐਂਟਰੀ ਹੋਈ ਕਹਿ ਲਓ।
ਕ੍ਰਾਈਮ ਦੀ ਐਂਟਰੀ ਹੋਣੀ, ਬਹੁਤ ਸਾਰੀਆਂ ਹੋਰ ਚੀਜ਼ਾਂ, ਫੈਡਰੇਸ਼ਨਾਂ ਦਾ ਜ਼ਿਆਦੀਆਂ ਦਾ ਬਣਨਾ, ਇੱਕ ਇਕਜੁੱਟ ਨਹੀਂ ਹੋਣਾ, ਮਾੜੀ ਪੋਲੀਟਿਕਸ, ਹਰੇਕ ਹਉਮੈ ਦੀ ਲੜਾਈ ਸੀ ਜ਼ਿਆਦਾ ਇਸ ਚੀਜ਼ ਦੇ ਵਿੱਚ।
ਹੂੰ। ਹਾਂ। ਮਾੜੀ ਪੋਲਿਟਿਕਸ ਐਂਟਰ ਹੋ ਗਈ। ਜੀ ਜੀ
ਹਾਂਜੀ, ਇਸ ਕਰਕੇ ਇਸ ਚੀਜ਼ ਤੋਂ ਦੂਰ ਹੋਏ। ਔਰ ਜੇ ਅਗਰ ਕੋਈ ਅਸੀਂ ਆ ਗਏ ਬਾਹਰੋਂ ਵਿਦੇਸ਼ਾਂ ਤੋਂ, ਪੈਸੇ ਅਸੀਂ ਕਮਾ ਕੇ ਅਸੀਂ ਆਪਣੀ ਮਾਂ ਖੇਡ ਕਬੱਡੀ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕਰਦੇ ਸੀ ਉਹ, ਲੇਕਿਨ ਜਿਹੜਾ ਇੱਥੇ ਦਾ ਸਿਸਟਮ ਸੀ ਉਹ ਸਾਨੂੰ ਸਹੀ ਨਹੀਂ ਸੀ, ਸਹੀ ਨਹੀਂ ਬਹਿੰਦਾ ਸੀ।
ਜੀ। ਹੂੰ। ਜੀ।
ਹਾਂਜੀ, ਉਸ ਕਰਕੇ ਇਸ ਚੀਜ਼ ਤੋਂ ਅਸੀਂ ਸਹੀ ਸਹੀ ਦੂਰ ਹੋਏ ਹਾਂ।
ਚਲੋ, ਇੱਕ ਕੰਮ ਤਾਂ ਕਿਸੇ ਵਜ੍ਹਾ ਕਰਕੇ ਛੁੱਟ ਗਿਆ, ਬ੍ਰੇਕ ਲੱਗੀ, ਪਰ ਤੁਹਾਡੇ ਸਾਰੇ ਪਰਿਵਾਰ ਨੇ ਜਿਵੇਂ ਅੱਜ ਪੰਜਾਬੀਆਂ ਦਾ ਨਹੀਂ, ਦੇਸ਼ ਦਾ ਹੀ ਪੂਰੀ ਦੁਨੀਆ 'ਚ ਨਾਮ ਬਣਾਇਆ। ਇਹ ਰੈਸਟੋਰੈਂਟ ਨੂੰ ਲੈ ਕੇ ਕਿੰਨੀ ਕੁ ਚੇਨ ਉੱਥੇ ਬਣਾਈ ਹੈ? Norway 'ਚ ਕਿੰਨੇ ਚੱਲਦੇ ਆ ਰੈਸਟੋਰੈਂਟ?
ਆਪਣੇ ਤੋਂ ਹੁਣ ਛੇ ਰੈਸਟੋਰੈਂਟ ਹੈਗੇ ਜੀ ਉੱਥੇ ਜਿਹੜੇ ਓਸਲੋ ਦੇ ਵਿੱਚ ਚੱਲ ਰਹੇ ਔਰ ਦੋ ਨਵੇਂ ਖੁੱਲ੍ਹ ਰਹੇ ਨੇ।
ਜੀ। ਹਾਂਜੀ।
ਹਾਂਜੀ ਹਾਂਜੀ, ਇਸੇ ਸਾਲ ਅਤੇ ਵਧੀਆ ਹੈਗਾ ਆ।
ਅੱਛਾ। ਜੀ।
ਬਾਕੀ ਸੇਵਾ ਕਰਨੀ ਆ, ਜ਼ਰੂਰੀ ਨਹੀਂ ਕਬੱਡੀ ਨਾਲ ਹੀ ਤੁਸੀਂ ਜੁੜ ਕੇ ਕਰਨੀ, ਹੋਰ ਬੜੀਆਂ ਸਪੋਰਟਸ ਨੇ, ਉਹਨਾਂ ਨੂੰ ਵੀ ਆਪਾਂ ਪ੍ਰਮੋਟ ਕਰ ਸਕਦੇ ਹਾਂ। ਕਬੱਡੀ ਚਲੋ ਵਧੀਆ ਚੀਜ਼ ਆ, ਉਹਦੇ ਨਾਲ ਬਹੁਤ ਸਾਰੇ ਬੱਚਿਆਂ ਨੂੰ ਰੁਜ਼ਗਾਰ ਮਿਲਿਆ ਹੋਇਆ ਹੈ, ਲੇਕਿਨ ਇਹਨੂੰ ਇੱਕ ਸਹੀ ਦਿਸ਼ਾ ਦਿੱਤੀ ਜਾਵੇ ਤਾਂ ਬਹੁਤ ਵੱਡੀ ਚੀਜ਼ ਹੈਗੀ ਆ।
Norway ਦੇ ਵਿੱਚ ਸੁਣਿਆ ਕਿ ਤੁਹਾਡੇ ਜਿਹੜੇ ਰੈਸਟੋਰੈਂਟ ਆ, ਉਹਨਾਂ ਦੀ ਚਰਚਾ ਉੱਥੋਂ ਦੇ ਲੀਡਰਾਂ 'ਚ ਵੀ ਬੜੀ ਹੈ, ਉੱਥੇ ਆਇਆ ਕੇ ਖਾਂਦੇ ਆ ਖਾਣਾ?
ਬਹੁਤ ਜੀ, ਸਾਰੇ ਪ੍ਰਾਈਮ ਮਿਨਿਸਟਰ ਤੋਂ ਲੈ ਕੇ ਕਿ ਪ੍ਰਿੰਸ ਤੱਕ, Norway ਦਾ ਪ੍ਰਿੰਸ ਵੀ ਖਾ ਗਿਆ, ਉਹਨਾਂ ਦੇ ਜਵਾਈ, ਸਾਰੇ ਏ ਟੂ ਜ਼ੈਡ, ਕੋਈ ਵੱਡੇ ਵੱਡੇ ਲੀਡਰ, ਸਿੰਗਰ, ਆਰਟਿਸਟ।
ਅੱਛਾ, ਹਾਂਜੀ।
ਹਾਂਜੀ।
ਇੱਕ ਨਾ ਕਲਚਰ ਦੇ ਹਿਸਾਬ ਨਾਲ ਆਪਣੇ ਖਾਣ ਪੀਣ ਵੀ ਹੁੰਦਾ। ਪੰਜਾਬ ਦਾ ਤਾਂ ਖੁੱਲ੍ਹਾ ਖਾਣਾ ਪੀਣਾ ਮਸ਼ਹੂਰ ਹੈ ਪੂਰੀ ਦੁਨੀਆ 'ਚ, ਪਰ ਜਦੋਂ ਗੋਰਿਆਂ ਨੂੰ ਖਵਾਉਣਾ ਸੀ, ਰੈਸਟੋਰੈਂਟ ਐਸਟੈਬਲਿਸ਼ ਕਰਨਾ ਸੀ, ਉਦੋਂ ਕਿਹੜੇ ਖਾਣੇ ਉਹਨਾਂ ਨੂੰ ਪਰੋਸੇ? ਕਈ ਵਾਰੀ ਤਾਂ ਹੁੰਦਾ ਨਾ ਕਿ ਉਹ ਪਸੰਦ ਨਹੀਂ ਕਰਦੇ ਵੀ ਇਹ ਤਾਂ ਸਾਡਾ ਫੂਡ ਨਹੀਂ ਹੈ।
ਨਹੀਂ, ਉਹਨਾਂ ਨੂੰ ਦੇਖੋ ਟੇਸਟ ਦੇਣਾ ਪੈਂਦਾ, ਟੇਸਟ ਬਹੁਤ ਜ਼ਰੂਰੀ ਹੁੰਦਾ।
ਹਾਂ,
ਜਦੋਂ ਖਾਣੇ ਨੂੰ ਤੁਸੀਂ ਟੇਸਟ ਦਿੰਦੇ ਆ, ਆਪਣੇ ਦਿਲੋਂ ਬਣਾ ਕੇ ਦਿੰਦੇ ਆ, ਉਹ ਚੀਜ਼ ਫਿਰ ਉਹ ਸਹੀ ਸਹੀ ਉਹਨਾਂ ਲੋਕਾਂ ਨੂੰ ਲੱਗ ਗਈ ਹੈਗੀ ਹੈ। ਉਹ ਲੋਕ ਇਸ ਚੀਜ਼ ਤੋਂ ਬਗੈਰ ਹੁਣ ਜੀ ਨਹੀਂ ਸਕਦੇ। ਹਾਂਜੀ।
ਕਿਉਂਕਿ ਮੱਕੀ ਦੀ ਰੋਟੀ, ਸਾਗ, ਬਾਜਰਾ, ਇਹ ਤਾਂ ਬੜਾ ਮਸ਼ਹੂਰ ਪਹਿਲੇ ਦਿਨ ਤੋਂ ਰਿਹਾ ਤੇ ਉਦੋਂ ਤੱਕ ਰਹਿਣਾ ਜਦੋਂ ਤੱਕ ਇਹ ਉਗਦੀਆਂ ਰਹਿਣਗੀਆਂ ਚੀਜ਼ਾਂ। ਪਰ ਇਸ ਤੋਂ ਇਲਾਵਾ ਕਿਹੜਾ ਪਸੰਦ ਪੰਜਾਬੀਆਂ ਦਾ ਕਰਦੇ ਆ ਗੋਰੇ?
ਦੇਖੋ, ਇਸ ਟਾਈਮ ਜਿਹੜਾ ਮੋਸਟ ਪਪੂਲਰ ਸਾਡੇ Norway ਵਿੱਚ, ਜਿਹੜਾ ਸਭ ਤੋਂ ਜ਼ਿਆਦਾ ਪਪੂਲਰ ਹੋਇਆ, ਉਹ ਬਟਰ ਚਿਕਨ ਬਹੁਤ ਇਸ ਟਾਈਮ ਅੱਜ ਦੀ ਡੇਟ 'ਚ ਬਹੁਤ ਜ਼ਿਆਦਾ ਹੈਗਾ ਆ।
ਅੱਛਾ, ਅੱਛਾ
ਹਾਂ, ਮੇਰੇ ਖਿਆਲ 'ਚ ਇਸ ਤਰ੍ਹਾਂ ਸਾਨੂੰ ਲੱਗਦਾ ਵੀ ਇਹ Norway ਦੀ ਨੈਸ਼ਨਲ ਡਿਸ਼ ਬਣ ਜਾਣੀ ਹੈ।
ਜੀ ਜੀ।
ਹਾਂਜੀ।
ਤੇ ਤੁਸੀਂ ਇਹ ਰੈਸਟੋਰੈਂਟ ਨੂੰ ਲੈ ਕੇ ਫਿਰ ਆਪਣੇ ਪਰਿਵਾਰ ਦੇ ਨਾਂ ਤੇ ਕੋਈ ਕੰਪਨੀ ਬਣਾਈ ਹੋਈ ਹੈ ਜਾਂ ਫਿਰ ਇੱਕ ਨਾਮ ਦੇ ਉੱਤੇ ਚੱਲਦਾ ਹੈ?
ਨਹੀਂ, ਦੇਖੋ, ਇਹ ਪਰਿਵਾਰ ਦੀ ਕੰਪਨੀ ਹੈਗੀ ਆ।
ਹੂੰ,
ਮੇਰੀ ਮਿਸਿਜ, ਮੇਰੇ ਬੱਚੇ, ਮਾਤਾ ਪਿਤਾ, ਭਰਾ ਸਾਰੇ ਸਾਥ ਦਿੰਦੇ ਨੇ ਇਸ ਚੀਜ਼ ਦੇ ਵਿੱਚ।
ਹਾਂਜੀ ਜੀ।
ਹਾਂਜੀ ਹਾਂਜੀ।
ਤਾਂ ਹੁਣ ਨਿਊ ਦਿੱਲੀ ਰੈਸਟੋਰੈਂਟ ਨੇ ਜਿੱਥੇ ਅਚੀਵਮੈਂਟ ਪ੍ਰਾਪਤ ਕੀਤੀ ਹੈ, ਦੁਨੀਆ ਦੇ ਪੰਜ ਜਿਹੜੇ ਰੈਸਟੋਰੈਂਟ ਚੁਣੇ ਗਏ, ਇੱਕ ਤੁਹਾਡਾ, ਖੁਸ਼ਕਿਸਮਤੀ ਹੈ, ਤੁਸੀਂ ਦੱਸਿਆ ਬੜੇ ਵਧੀਆ ਲੱਗਿਆ, ਅਚੀਵਮੈਂਟ ਹੈ। ਅਗਲਾ ਵੀ ਕੋਈ ਟਾਰਗੇਟ ਹੁਣ ਮਿੱਥ ਕੇ ਚੱਲੇ ਹੋ? ਉੱਥੋਂ ਦੇ ਰੈਸਟੋਰੈਂਟ ਪੰਜਾਬ 'ਚ ਕਦੋਂ ਆਉਣਗੇ ਜਾਂ ਇੰਡੀਆ 'ਚ ਵੀ ਖੋਲੋਗੇ?
ਨਹੀਂ, ਜ਼ਰੂਰ ਖੋਲਾਂਗੇ ਜੀ। ਹਾਲੇ ਨੈਕਸਟ ਜਿਹੜਾ ਸਟਾਪ ਹੈ ਉਹ ਪੰਜਾਬ ਦੇ ਵਿੱਚ, ਇੱਕ ਡ੍ਰੀਮ ਹੈਗਾ ਆ ਪੰਜਾਬ ਦੇ ਵਿੱਚ ਆ ਕੇ ਕੁਛ ਕਰੀਏ, ਉਹ ਅਸੀਂ ਜਲਦੀ ਕਰਾਂਗੇ।
ਜੀ, thank you ਜੀ, ਸ਼ੁਕਰੀਆ ਜੀ।
ਹਾਂਜੀ ਹਾਂਜੀ।
ਇਹ ਉਹ ਪਰਿਵਾਰ ਜਿਹੜਾ ਪੰਜਾਬ ਦੇ ਕਪੂਰਥਲਾ ਇਲਾਕੇ ਤੋਂ ਉੱਠ ਕੇ Norway ਜਾਂਦਾ ਤੇ ਉੱਥੇ ਰੈਸਟੋਰੈਂਟ ਬਣਾਇਆ ਜਾਂਦਾ, ਤੇ ਨਿਊ ਦਿੱਲੀ ਰੈਸਟੋਰੈਂਟ ਨੂੰ ਸਨਮਾਨ ਦਿੱਤਾ ਗਿਆ। ਦੁਨੀਆ ਦੇ ਪੰਜ ਰੈਸਟੋਰੈਂਟ ਚੁਣੇ ਗਏ, ਜਿਨ੍ਹਾਂ ਵਿੱਚੋਂ ਇੱਕ ਰੈਸਟੋਰੈਂਟ ਇਹਨਾਂ ਦਾ। ਤੇ ਇਹਨਾਂ ਨੇ ਦੱਸਿਆ ਕਿ ਕਿਵੇਂ ਸ਼ੁਰੂਆਤ ਹੋਈ, ਕਿਵੇਂ ਪਰਿਵਾਰ ਜਾਂਦਾ ਔਰ ਕੀ ਕੀ ਅਚੀਵਮੈਂਟ ਇਹਨਾਂ ਨੇ ਹਾਸਲ ਕੀਤੀ ਹੈ। ਤਾਂ ਕੇਂਦਰ ਮਿਨਿਸਟਰੀ ਨੂੰ ਲੈ ਕੇ ਜਿਹੜਾ ਇਹਨਾਂ ਨੂੰ ਸੱਦਿਆ ਗਿਆ ਸਪੈਸ਼ਲ, ਉੱਥੇ ਸਨਮਾਨਿਤ ਕੀਤਾ ਗਿਆ। ਸਾਰੀਆਂ ਗੱਲਾਂ ਅਸੀਂ ਇਹਨਾਂ ਨਾਲ ਕੀਤੀਆਂ ਨੇ। ਤਾਂ ਬਹੁਤ ਸਾਰੇ ਅਜਿਹੇ ਮਿਹਨਤੀ ਲੋਕ ਨੇ ਜਿਹੜੇ ਦੁਨੀਆ ਭਰ ਦੇ ਵਿੱਚ ਆਪਣਾ ਹੀ ਨਹੀਂ, ਆਪਣੇ ਪਰਿਵਾਰ ਦਾ ਨਹੀਂ, ਆਪਣੇ ਸੂਬੇ ਦਾ, ਆਪਣੇ ਮੁਲਕ ਦਾ ਨਾਮ ਵੀ ਰੌਸ਼ਨ ਕਰਦੇ ਨੇ। ਆਪਣੇ ਸਾਥੀ ਕੈਮਰਾਮੈਨ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.